ਪਰਾਨ ਲਗਾ ਨਹੀਂ ਤੇ ਪਿੰਡੋਂ ਫੋਨ ਕਰ ਫੇਰੀ ਆਏ ਇਹ ਕਿਹੜੇ ਬੰਦੇ ਦੀ ਗੱਡੀ ਆ ਇਹ ਬਲੜ ਵਾਲ ਤੋਂ ਇਹ ਬਟਾਲਾ ਨਹੀਂ ਠੀਕ ਨਹੀਂ ਬਲੜ ਵਾਲ ਪੈਂਦਾ ਇਹ ਨਾਲੇ ਅਕੇ ਇਹ ਉਹ ਗੱਡੀ ਬਲੜਵਾਰ ਚਲੀ ਗਈ ਨਾ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਵਾ ਦਿੱਤੀ ਥੋੜਾ ਜਿਆ ਇੱਧਰ ਕਿਤਰਾ ਗੱਡੀ ਆ ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਜਿਹਦੇ ਮਿੱਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਜੇ ਨੂੰ ਦਿਖਾਉਣਾ ਫਾਇਦੇ ਕੋਈ ਨਹੀਂ ਅੱਛਾ ਪਤਾ ਲੱਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਨਹੀਂ ਪਤਾ ਲੱਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਇੱਕ ਲੜਕਾ ਮਿਲ ਆਇਆ ਹਾਂਜੀ 67 ਲੱਗੀਆਂ ਗਿਆ ਹੁਣ ਲੱਗਦੇ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਛੇ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਆ ਲੱਗੀ ਹਾਂ ਕੰਪਨੀ ਨਾ ਵੀ ਪਤਾ ਹੁਣ ਹੋਰ ਕਿਹਣੀ ਹੁੰਦੀ ਕਈ ਤਾਂ ਕੋਈ ਸਾਨੂੰ ਜਿਆਦਾ ਨੇ ਫੋਨ ਕੀਤਾ ਮੈਂ ਆਉਂ ਚਲੇ ਆਵਾ ਤੁਹਾਡੇ ਨਾਲ ਤੜਕੇ ਹੜੇ ਨੇ ਕੀਤਾ ਹਾਂਜੀ ਮੇਜਰ ਉਹਨੇ ਫੋਨ ਕੀਤਾ ਮੈਂ ਆ ਚਲਿਆ ਵਾਂ ਤੇ ਇੱਕ ਬਿੱਟੇ ਦਾ ਕੰਮ ਕਰਾ ਕੇ ਮੈਂ ਤੜਕੇ ਜਾਣਾ ਚਾਹ ਰਿਹਾ ਜੀ ਫਿਰ ਫਿਰ ਮੇਰਾ ਕੋਈ ਫੋਨ ਤੇ ਬੰਦ ਹੋ ਗਿਆ ਫੋਨ ਜਿ ਨਾਲੇ ਅਸੀਂ ਆਣ ਕੇ ਲੈ ਪਿੰਡ ਨੂੰ ਆਉਂਦੇ ਸੀ ਇਹ ਕਿਹੜਾ ਪਿੰਡ ਸਰਦ ਬੱਲੜ ਵਾਲੀ ਦੇ ਜਿ ਨਾਲੇ ਆਏ ਸਾਂ ਇਹ ਜਿ ਨਾਲੇ ਦੇ ਲੱਗਿਆ ਹਾਂਜੀ ਜਿ ਨਾਲੇ ਇਹ ਹੈਗਾ ਜਿ ਨਾਲੇ ਜਿਗਤਿਆਂ ਆੜੇ ਰੋਡ ਤੇ ਹਾਂਜੀ ਜੋ ਹੁਣ ਬੰਦ ਆ ਗਿਆ ਤੇ ਤੁਹਾਨੂੰ ਹਾਂ ਫਿਰ ਫੋਨ ਕਰਾ ਕੇ ਦੱਸਿਆ ਗਾਂਝ ਤੱਕ ਫੂਟ ਰਿਆ ਉਹਦਾ ਮੁੰਡਾ ਡਰਾਈਵਰ ਨੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫੇਰ ਸਾਨੂੰ ਪਤਾ ਲੱਗ ਗਿਆ ਕਿੰਨਾ ਕਿੰਨਾ ਨੁਕਸਾਨ ਹੋਇਆ ਸਾਹਤ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸਿਰਨਗਰ ਤੋਂ ਤੇ ਸੁਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਆ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਰਹੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋ ਕੰਮ ਕਰਵਾ ਲਈਏ ਸਾਨੂੰ ਲੱਗੇ ਅਜ ਨਾਲਾ ਲੱਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰਣਜੀਤ ਸਿੰਘ ਆਪਣਾ ਲਾਗੇ ਘਾਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਬਚਾ ਵੀਰ ਦਾ ਵੀ ਹਸਪਤਾਲ ਲੈ ਕੇ ਆ ਮੌਕੇ ਤੇ ਆ ਕੇ ਟਰੈਕਟਰ ਨਾਲ ਵੀਰ ਨੂੰ ਵਿੱਚੋਂ ਕਢਤਾ ਸੀ ਮਤਲਬ ਕੋਈ ਜ਼ਿਆਦਾ ਸੱਟ ਨਹੀਂ ਤੇ ਵਿੱਚ ਫਸ ਗਿਆ ਸੀ ਹਾਂਜੀ ਵਿੱਚ ਫਸ ਗਿਆ ਸੀ ਮਤਲਬ ਉਹ ਸਟੀਰਿੰਗ ਦੇ ਪੈਰ ਲਪਾ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਹਿਬ ਹਣੀ ਆਏ ਕੁਝ ਸਮਲਾ ਜੇ ਮ ਆਪਣੇ ਕਿ ਉਹਦੇ ਇੱਥੇ ਮੌਜੂਦ ਨੇ ਮਤਲਬ ਕੋਈ ਇਥੋਂ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਇੱਕ ਸੇ ਤੱਕ ਨਹੀਂ ਗਿਆ ਬਾਕੀ ਸ਼ਾਂਨੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਹੈ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਇਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਸਿੰਘ ਆਇਆ ਮੇਰਾ ਤੇ ਮਾਥਰੀ ਨਾਲ ਤਾਂ ਲੈ ਕੇ ਆਉਂਦਾ ਪਰ ਤੋਂ ਰੋਜ਼ ਤੋਂ ਤੁੰਮਣ ਲੈ ਕੇ ਲਿਆ ਘੜਾਈ ਤੇ ਬਹੁਤ ਹੈ ਤੇ ਗੱਡੀ ਮੈਂ ਚੱਲਿਆ ਸੀ ਬਠਾਣ ਕੋਡਾ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ 2 ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ 5ਵਾਂ ਤੇ 4ਵਾਂ ਜਿਹੜਾ ਕੰਮ ਨਹੀਂ ਕਰਦੇ ਪਏ ਉਦੋਂ ਮੈਂ ਤੀਜੇ ਚੋਂਦਾ ਤਾਂ ਸਲੋ ਸਲੋ ਚੋਂਦਾ ਪਿਆ ਤੇ ਅਚਾਨਕ ਹੀ ਨਾ ਤਾਂ ਬ੍ਰੇਕ ਦਾ ਜਿਹੜਾ ਸਟੀering ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਘਮਾਉਂਦਿਆਂ ਘਮਾਉਂਦਾ ਇੱਧਰ ਦਸਤ ਤੇ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਾਇਤ ਕੀਤੀ ਹੈ ਟਾਇਰ ਫਿਰ ਮੈਨੂੰ ਕੱਢ ਲਿਆ ਜੇ ਨਾ ਕੱਢਦੇ ਤੇ ਫਿਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਇਹ ਭਾਜੀ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉਧਰ ਨੂੰ ਜਾਣਾ ਸੀ ਪਰ ਉਹ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸਹੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੀਤਾ ਮੈਂ ਕਿਹਾ ਭਾਜੀ ਇੱਦਾਂ ਇਦਾਂ ਸਟੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਦਾ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਫਿਰ ਹੀ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਇਹ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਨਾਲ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੇ ਵਪਾਰੀਆਂ ਦਾ ਕਪਚਾਵਾਗਾ ਤੇ ਵਪਾਰੀਆਂ ਨੂੰ ਕਰਦਾ ਸੁੱਛ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਆ ਵੀ ਉਹ ਜਿੱਥੇ ਉਹ ਉੱਥੇ ਹੀ ਆ ਮੈਂ ਤੇ ਕੋਈ ਨੂੰ ਕਰਦੇ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਤੇ ਚਲੋ ਜੋ ਮਾਰ ਐਨ ਕਰਨਾ ਹੈ ਦੇਖੀ ਜੰਮੂ ਤੋਂ ਜੰਮੂ ਤੋਂ ਕਿਸਨੀਰ ਤੋਂ ਦਾ ਤੇਲ ਆ ਬਿ ਦੌੜ ਕਰਕੇ ਲੈ ਨਿੱਕਾ ਟrack ਕੇ ਆਇਆ ਜਿਹਦੇ ਵਿੱਚ ਇਹਦਾ ਕਿਤੇ ਡਰਾਈਵ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੋ ਸਤੋਲਣ ਵਿਗੜਨ ਕਰਕੇ ਦਰਖਤ ਵਿੱਚ ਵੱਜ ਗਈ ਆ ਉਹਦੇ ਵਿੱਚ ਛੱਟ ਲੱਗ ਗਈ ਉਹਨੂੰ ਇਹ ਕੱਢ ਕੇ ਤੇ ਸਰਕਾਰੀ ਅਸਲ ਫਰੇਗਾ ਚੂੜੀਆਂ ਨਾਜ਼ਰੀ ਦਾਹ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਦੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਸੇਵ ਦੀਆਂ ਪੇਟੀਆਂ ਵਿੱਚ ਇਦਾਂ ਜਿੱਦਾਂ ਪਈਆਂ ਇਨ੍ਹਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਤੇ ਜਿਵੇਂ ਮੇਜਰ ਦਾ ਬਿਆਨ ਲੈ ਜਿਹੜੇ ਸਾਣਾ ਕਾਰਜ ਲਈ ਕੋਈ ਨਹੀਂ ਕਰਦੀ ਧਿਆਨ